ਸ਼ਾਹਕੋਟ ਵਿਖੇ ਮੋਗਾ ਰੋਡ ਪੈਟਰੋਲ ਪੰਪ ਨਜ਼ਦੀਕ ਮੰਗਲਵਾਰ ਸਵੇਰੇ ਸੜਕ ਕਿਨਾਰੇ ਖੇਤ ਵਿੱਚੋਂ ਇੱਕ ਪ੍ਰਵਾਸੀ ਮਜ਼ਦੂਰ ਦੀ ਭੇਦ ਭਰੇ ਹਾਲਾਤਾਂ ਵਿੱਚ ਲਾਸ਼ ਪਈ ਮਿਲੀ ਹੈ। ਜਾਣਕਾਰੀ ਅਨੁਸਾਰ ਕਿਸਾਨ ਜਸਪਾਲ ਸਿੰਘ ਪੁੱਤਰ ਸਵਰਨ ਸਿੰਘ ਵਾਸੀ ਮੁਹੱਲਾ ਬਾਗਵਾਲਾ ਸ਼ਾਹਕੋਟ ਜਦ ਅੱਜ ਸਵੇਰੇ ਆਪਣੇ ਮੋਗਾ ਰੋਡ ਸੜਕ ਕਿਨਾਰੇ ਖੇਤ ਵਿੱਚ ਆਇਆ ਤਾਂ ਉਸਨੇ ਇੱਕ ਅਣਪਛਾਤੇ ਪ੍ਰਵਾਸੀ ਮਜ਼ਦੂਰ ਦੀ ਲਾਸ਼ ਆਪਣੇ ਖੇਤ ਵਿੱਚ ਪਈ ਦੇਖ ਮਾਡਲ ਥਾਣਾ ਸ਼ਾਹਕੋਟ ਦੀ ਪੁਲਿਸ ਨੂੰ ਸੂਚਿਤ ਕੀਤਾ ਤਾਂ ਡੀਐਸਪੀ ਸ਼ਾਹਕੋਟ ਓਂਕਾਰ ਸਿੰਘ ਬਰਾੜ ਅਤੇ SHO Shahkot inspector Balwinder Singh Bhullar police party ਸਮੇਤ ਮੌਕੇ ਤੇ ਪਹੁੰਚੇ, ਜਿਨ੍ਹਾਂ ਵੱਲੋਂ ਜਾਂਚ ਸ਼ੁਰੂ ਕੀਤੀ ਗਈ। ਡੀਐਸਪੀ ਓਂਕਾਰ ਸਿੰਘ ਬਰਾੜ ਨੇ ਦੱਸਿਆ ਕਿ ਮ੍ਰਿਤਕ ਪ੍ਰਵਾਸੀ ਮਜ਼ਦੂਰ ਦੀ ਪਹਿਚਾਣ ਨਹੀਂ ਹੋ ਸਕੀ ਅਤੇ ਉਸ ਦੀ ਸ਼ਨਾਖਤ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਉਸ ਦਾ ਪਰਨੇ ਨਾਲ ਗਲਾ ਘੁੱਟ ਕੇ ਕਤਲ ਕੀਤਾ ਗਿਆ ਹੈ ਅਤੇ ਕਤਲ ਕਰਨ ਉਪਰੰਤ ਕਾਤਲਾਂ ਵੱਲੋਂ ਲਾਸ਼ ਨੂੰ ਖੇਤ ਵਿੱਚ ਸੁੱਟ ਦਿੱਤਾ ਗਿਆ ਹੈ। ਉਹਨਾਂ ਦੱਸਿਆ ਕਿ ਪ੍ਰਵਾਸੀ ਮਜ਼ਦੂਰ ਦੀ ਲਾਸ਼ ਨੂੰ ਕਬਜ਼ੇ ਵਿੱਚ ਲੈ ਕੇ ਸ਼ਨਾਖਤ ਲਈ ਸਿਵਲ ਹਸਪਤਾਲ ਨਕੋਦਰ ਦੀ ਮੋਰਚਰੀ ਵਿੱਚ ਰੱਖਿਆ ਗਿਆ ਹੈ ਅਤੇ ਖੇਤ ਮਾਲਕ ਜਸਪਾਲ ਸਿੰਘ ਦੇ ਬਿਆਨਾਂ ਤੇ ਮਾਮਲਾ ਦਰਜ ਕਰਕੇ ਕਾਤਲਾਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ। ਸ਼ਾਹਕੋਟ ਤੋਂ ਪੰਜਾਬ ਨਿਊਜ਼ ਆਨਲਾਈਨ ਦੀ ਖਾਸ ਰਿਪੋਰਟ।
ਅੱਜ ਸ਼ਾਹਕੋਟ ਤੋਂ ਮੋਗਾ ਜਿਹੜਾ ਪੁਰਾਣਾ ਰੋਡ ਹੈਗਾ, ਇਹਦੇ ਚੜ੍ਹਦੇ ਵਾਲੇ ਪਾਸੇ ਇੱਕ ਪ੍ਰਵਾਸੀ ਜਿਹਦੀ ਉਮਰ ਕਰੀਬ 28-30 ਸਾਲ ਹੈ, ਉਹਦੀ ਡੈੱਡ ਬੋਡੀ ਇੱਥੇ ਸਾਨੂੰ ਹੁਣੇ ਹੁਣੇ ਜਾਣਕਾਰੀ ਮਿਲੀ ਹੈ। ਸਰਦਾਰ ਜਸਪਾਲ ਸਿੰਘ ਹੈ ਜੋ ਇੱਥੋਂ ਦੇ ਰਹਿਣ ਵਾਲੇ ਆ, ਉਹ ਆਪਣੇ ਖੇਤਾਂ 'ਚ ਆਏ ਸੀ ਤੇ ਦੇਖਿਆ ਕਿ ਉਹਦੇ ਖੇਤ ਦੇ ਕਿਨਾਰੇ ਤੇ ਪਈ ਸੀ। ਇਹ ਪ੍ਰਵਾਸੀ ਕਰੀਬ 28-30 ਸਾਲ ਦਾ ਲੱਗਦਾ। ਇਹਦੇ ਗ੍ਰੇ ਰੰਗ ਦਾ ਨਿੱਕਰ ਪਾਈ ਹੈ, ਬਲੈਕ ਇਹਦੇ ਅੰਡਰਵੀਅਰ ਹੈਗਾ ਤੇ ਇਹਨੇ ਜਿਹੜੀ ਸ਼ਰਟ ਪਾਈ ਹੈ ਬਟਨਾਂ ਵਾਲੀ, ਉਹ ਬਾਹਰੋਂ ਨੀਲੇ ਰੰਗ ਦੀ ਹੈ, ਉਹਦੇ ਤੇ ਬਿੰਦੀਆਂ ਹੈਗੀਆਂ ਛੋਟੀਆਂ ਛੋਟੀਆਂ, ਅੰਦਰੋਂ ਬਲੂ ਕਲਰ ਦੀ, ਬਰਾਊਨ ਕਲਰ ਦੀ ਹੈ, ਡਬਲ ਸਾਈਡ ਦੀ ਹੈਗੀ ਆ। ਤੇ ਗਲ ਵਿੱਚ ਇਹਦੇ ਇੱਕ ਪਰਨਾ ਜਿਹੜਾ ਧਾਰੀਦਾਰ ਹੈਗਾ, ਉਹਦੇ ਨਾਲ ਇਹਦਾ ਗਲ ਘੁੱਟਿਆ ਪਿਆ। ਤੇ ਜੋ ਮੁੱਢਲੇ ਹਾਲਾਤਾਂ ਤੋਂ ਇਹ ਪਤਾ ਲੱਗ ਰਿਹਾ ਵੀ ਇਹਦੀ ਡੈੱਡ ਬੋਡੀ ਜਿਹੜੀ ਕਿਤੋਂ ਲਿਆ ਕੇ ਸੜਕ ਦੇ ਕਿਨਾਰੇ ਕਿਸੇ ਦੋਸ਼ੀਆਂ ਨੇ ਸੁੱਟਤੀ ਆ ਤੇ ਇਹਦੀ ਵੀ ਆਇਡੈਂਟੀਫਿਕੇਸ਼ਨ ਕਰਾਈ ਜਾ ਰਹੀ ਹੈ ਔਰ ਦੋਸ਼ੀਆਂ ਨੂੰ ਜਲਦੀ ਭਾਲ ਕੀਤੀ ਜਾਊਗੀ। ਤੇ ਜੋ ਜਸਪਾਲ ਸਿੰਘ ਜੀ ਨੇ ਸਾਨੂੰ ਸਟੇਟਮੈਂਟ ਦੇ ਰਹੇ ਆ, ਉਹਦੇ ਅਨੁਸਾਰ ਇਹ ਕਤਲ ਦਾ ਮੁਕੱਦਮਾ ਦਰਜ ਕਰਕੇ ਅਗਲੀ ਤਫਤੀਸ਼ ਅਸੀਂ ਕਰ ਰਹੇ ਹਾਂ। ਤੇ ਇੰਸਪੈਕਟਰ ਸਾਹਿਬ ਇੱਥੇ ਨੇ, ਭੁੱਲਰ ਸਾਹਿਬ, ਤੇ ਅਸੀਂ ਚੰਗੀ ਤਰ੍ਹਾਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। Thank you.